2022 ਦੇ ਵਿੱਚ ਜਦੋਂ ਮੈਂ ਮੁੱਖ ਮੰਤਰੀ ਸਾਹਿਬ ਦੇ ਸਾਹਮਣੇ ਇਲੈਕਸ਼ਨ ਲੜ ਰਿਹਾ ਸੀ ਕੀ ਉਦੋਂ ਵੱਡੇ ਚਿਹਰੇ ਦੀ ਜ਼ਿਆਦਾ ਜ਼ਰੂਰਤ ਸੀ ਜਾਂ ਅੱਜ ਵੱਡੇ ਚਿਹਰੇ ਦੀ ਜ਼ਿਆਦਾ ਜ਼ਰੂਰਤ ਆ ਕੀ ਜਦੋਂ ਪਾਰਟੀਆਂ ਜਿਹੇ ਫੈਸਲੇ ਲੈਂਦੀਆਂ ਨੇ ਨਾ ਧੋਖੇ 'ਚ ਨਹੀਂ ਰੱਖਣਾ ਚਾਹੀਦਾ ਇਨਸਾਨ ਨੂੰ ਤੱਕ ਮੇਰੀ ਸੁਪਾਲ ਸਿੰਘ ਖੈਰ ਨਾਲ ਕੋਈ ਵਾਰਤਾਲਾਪ ਨਹੀਂ ਹੋਈ ਜਦੋਂ ਦੀ ਟਿਕਟ ਮਿਲੀ ਸੁ ਪਹਿਲੀ ਵਾਰ ਟਿਕਟ ਨਹੀਂ ਕੱਟੀ ਮੇਰੀ ਮੇਰੀ ਟਿਕਟ ਕੱਟ ਕੇ ਜਿਹੜੇ ਵੀ ਉਮੀਦਵਾਰ ਨੂੰ ਦਿੱਤੀ ਗਈ ਮੈਂ ਪਾਰਟੀ ਹਾਈਕਮਾਰ ਤੋਂ ਪੁੱਛਣਾ ਚਾਹਣਾ ਕਿ ਅੱਜ ਉਹ ਆਪਣੀ ਪਾਰਟੀ ਦਾ ਹਿੱਸਾ ਨੇ ਪਰਦਲਜੀਤ ਸਿੰਘ ਗੋਲਡੀ ਉੱਥੇ ਦਾ ਉੱਥੇ ਖੜਾ ਉਸ ਤੋਂ ਬਾਅਦ ਬਾਈ ਇਲੈਕਸ਼ਨ ਆਈ 2014 ਦੀ ਉਦੋਂ ਮੇਰੀ ਟਿਕਟ ਕੱਟੀ ਗਈ ਕੀ ਉਹ ਉਮੀਦਵਾਰ ਉਦੋਂ ਜਿਹੜਾ ਤੁਸੀਂ ਨੇ ਬਣਾਇਆ ਸੀ ਉਹ ਪਾਰਟੀ ਨਾਲ ਖੜਾ ਜਾਂ ਨਹੀਂ ਖੜਾ ਪਰਦਲਜੀਤ ਸਿੰਘ ਉੱਥੇ ਦਾ ਉੱਥੇ ਖੜਾ ਸਾਡੀ ਪਾਰਟੀ ਦਾ ਇੱਕ ਵੱਡਾ ਲੀਡਰ ਜਿਹੜਾ ਇਸ ਚੀਜ਼ ਦੇ ਵਿੱਚ ਮੈਨੂੰ ਤੰਗ ਪਰੇਸ਼ਾਨ ਕਰਨ ਦੇ ਵਿੱਚ ਇਨਵੋਲ ਵਾ ਖੈਰਾ ਸਾਹਿਬ ਮੈਂ ਇੱਕ ਪਹਿਲਾਂ ਆਮ ਆਦਮੀਆ ਲੈਣ ਨੂੰ ਵੀ ਇੱਕ ਸਲਾਹ ਦਿੱਤੀ ਸੀ ਕਿ ਰੇਕ ਹਾਲ ਕੇ 10-15 ਬੰਦੇ ਹੁੰਦੇ ਨੇ ਬਚਿਓ ਸਾਡੇ ਜ਼ਿਲ੍ਹੇ ਚ ਵੀ 2-4 ਜਹੇ ਬੰਦੇ ਨੇ ਜਿੰਨਾਂ ਤੋਂ ਬਚ ਜਿਓ ਸਾਡੀ ਹਾਈ ਕਮਾਂਡ ਨੂੰ ਯਾਰ ਕਲੈਟੀ ਨਾਲ ਚੱਲੋ ਕਿਸੇ ਦੇ ਧੀ ਪੁੱਤ ਦਾ ਮਜ਼ਾਕ ਨਾ ਬਣਾਓ ਤੋਖਾ ਨਾ ਪਰ ਮੈਂ ਉਹ ਚੀਜ਼ ਨਹੀਂ ਕਰਨੀ ਚਾਹੁੰਦਾ ਸੀ ਜਿਹੜੀ ਸਾਡੇ ਕਈ ਲੀਡਰਾਂ ਨੇ ਮੇਰੇ ਨਾਲ ਉਦੋਂ ਕਰੀ ਜਦੋਂ ਮੈਂ ਇਹ ਪਿਛਲੀ ਲੋਕ ਸਭਾ ਇਲੈਕਸ਼ਨ ਲੜ ਰਿਆ ਸੀ ਜਦੋਂ ਉਹਨਾਂ ਨੇ ਦੇਖਿਆ ਵੀ ਮੁਰੇ ਮੁੱਖ ਮੰਤਰੀ ਸਾਹਿਬ ਆ ਗਏ ਤਾਂ ਫੇਰ ਕੌਣ ਲੜੂ ਫੇਰ ਤਾਂ ਗੋਲਡੀ ਲੜੂ ਆਉਣ ਵਾਲੀ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਆ ਉਹਦੇ ਵਿੱਚ ਸਾਡੀ ਪਾਰਟੀ ਹਾਈ ਕਮਾਂਡ ਦਾ ਜੋ ਫੈਸਲਾ ਉਹਦੇ ਲਈ ਮੈਂ ਸਿਰ ਝੁਕਾ ਕੇ ਉਹ ਸਵਾਗਤ ਕਰਦਾ ਤੇ ਮੈਂ ਖੈਰਾ ਸਾਹਿਬ ਦਾ ਵੀ ਸਵਾਗਤ ਕਰਦਾ ਕਿ ਤੁਸੀਂ ਸੰਗਰੂਰ ਜਿਹੜੀ ਲੋਕ ਸਭਾ ਦੇ ਉਮੀਦਵਾਰ ਬਣੇ ਹੋ ਬਹੁਤ-ਬਹੁਤ ਮੁਬਾਰਕਬਾਦ ਤੇ ਦੇ ਨਾਲ ਕੱਲ ਮੈਂ ਲਿਖ ਕੇ ਪਾਇਆ ਸੀਗਾ ਕਿ ਆਪਾਂ ਕੱਲ ਨੂੰ ਇਕੱਠੇ ਹੋਵਾਂਗੇ ਤੇ ਲਾਈਵ ਰਾਹੀਂ ਆਪਾਂ ਜੁੜਾਂਗੇ ਸੋ ਇੱਕ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਕਿ ਅ ਬੜਾ ਕੁਝ ਹੋਇਆ ਸੋ ਮੈਂ ਉਹ ਗੱਲਾਂ ਤੇ ਨਹੀਂ ਜਾਣਾ ਚਾਹੁੰਦਾ ਤੇ ਮੈਂ ਕੋਈ ਗੱਲ ਤੇ ਜਿਹੜੀ ਜ਼ਿਆਦਾ ਕੇਂਦਰੇ ਤਾਂ ਮੈਨੂੰ ਬੜਾ ਜਿਹੜੀ ਗੱਲ ਨੇ ਡਿਸਟਰਬ ਕਰਿਆ ਕੀ ਵੱਡਾ ਲੀਡਰ ਛੋਟਾ ਲੀਡਰ ਕੀ ਹੁੰਦਾ ਕੀ ਇਹ ਵੱਡਾ ਲੀਡਰ ਪੈਸੇ ਨਾਲ ਇਹਦਾ ਮਾਪਦੰਡ ਹੁੰਦਾ ਵੀ ਅਮੀਰ ਜਾਂ ਗਰੀਬ ਲੀਡਰ ਹੁੰਦਾ ਜਾਂ ਉਹ ਜਿਹੜਾ ਵਫਾਦਾਰ ਲੀਡਰ ਹੁੰਦਾ ਇਹਦੀਆਂ ਮੈਂ ਤੁਹਾਨੂੰ ਇੱਕ ਦੋ ਉਦਾਹਰਣਾਂ ਦਿੰਨਾ ਇਹ ਕੋਈ ਪਹਿਲੀ ਵਾਰ ਟਿਕਟ ਨਹੀਂ ਕੱਟੀ ਮੇਰੀ ਜਦੋਂ ਮੈਂ ਯੂਨੀਵਰਸਿਟੀ ਤੋਂ 2008 ਚ ਆਇਆ ਆਪਣੇ ਹਲਕੇ ਚ ਧੂਰੀਚ ਤਾਂ ਲਗਾਤਾਰ ਮਿਹਨਤ ਕਰਕੇ 2012 ਦੀ ਮੈ ਟਿਕਟ ਦੀ ਮੰਗ ਕਰੀ। ਉਦੋਂ ਮੇਰੀ ਟਿਕਟ ਕੱਟ ਕੇ ਜਿਹੜੇ ਵੀ ਉਮੀਦਵਾਰ ਨੂੰ ਦਿੱਤੀ ਗਈ ਮੈਂ ਪਾਰਟੀ ਹਰ ਇਕਮਾਨ ਨੂੰ ਪੁੱਛਣਾ ਚਾਹਣਾ ਕਿ ਅੱਜ ਉਹ ਆਪਣੀ ਪਾਰਟੀ ਦਾ ਹਿੱਸਾ ਨੇ ਪਰ ਦਲਵੀਰ ਸਿੰਘ 골ੜੀ ਉੱਥੇ ਦਾ ਉੱਥੇ ਖੜਾ। ਉਸ ਤੋਂ ਬਾਅਦ ਬਾਈ ਇਲੈਕਸ਼ਨ ਆਈ 2014 ਦੀ। ਉਦੋਂ ਮੇਰੀ ਟਿਕਟ ਕੱਟੀ ਗਈ। ਕੀ ਉਹ ਉਮੀਦਵਾਰ ਉਦੋਂ ਜਿਹੜਾ ਤੁਸੀਂ ਨੇ ਬਣਾਇਆ ਸੀ ਉਹ ਪਾਰਟੀ ਨਾਲ ਖੜਾ ਜਾਂ ਨਹੀਂ ਖੜਾ ਪਰ ਦਲਵੀਰ ਸਿੰਘ ਉੱਥੇ ਦਾ ਉੱਥੇ ਖੜਾ। ਫੇਰ 2019 ਦੀ ਜਿਹੜੀ ਲੋਕ ਸਭਾ ਦੀ ਚੋਣ ਆਈ ਜਿਹਦੇ ਵਿੱਚ ਮੇਰੀ ਵਾਈਫ ਸਿਮਰ ਤਿਆਰੀ ਕਰ ਰਹੀ ਸੀ ਸਾਡੀ ਟਿਕਟ ਕੱਟੀ ਗਈ ਤੇ ਜਿਹੜੇ ਉਮੀਦਵਾਰ ਨੂੰ ਉਦੋਂ ਟਿਕਟ ਦਿੱਤੀ ਗਈ ਕਿ ਉਹ ਅੱਜ ਆਪਣੀ ਪਾਰਟੀ 'ਚ ਹੈ ਜਾਂ ਨਹੀਂ ਹੈ ਪਰ ਦਲਵੀਰ ਸਿੰਘ ਤੇ ਉਹਦਾ ਪਰਿਵਾਰ ਅੱਜ ਵੀ ਇਸ ਪਾਰਟੀ ਦੇ ਨਾਲ ਖੜਾ ਤੇ ਇੱਕ ਗੱਲ ਮੈਂ ਹੋਰ 2022 ਦੇ ਵਿੱਚ ਜਦੋਂ ਮੈਂ ਮੁੱਖ ਮੰਤਰੀ ਸਾਹਿਬ ਦੇ ਸਾਹਮਣੇ ਇਲੈਕਸ਼ਨ ਲੜ ਰਿਹਾ ਸੀ ਕਿ ਉਦੋਂ ਵੱਡੇ ਚਿਹਰੇ ਦੀ ਜ਼ਿਆਦਾ ਜ਼ਰੂਰਤ ਸੀ ਜਾਂ ਅੱਜ ਵੱਡੇ ਚਿਹਰੇ ਦੀ ਜ਼ਿਆਦਾ ਜ਼ਰੂਰਤ ਆ ਜਦੋਂ 2022 ਦੀ ਜਿਮਨੀ ਚੋਣ ਲੋਕ ਸਭਾ ਜਿਮਨੀ ਚੋਣ ਆਈ ਜਦੋਂ ਸਾਰੇ ਲੀਡਰ ਭੱਜ ਗਏ ਕੋਈ ਲੜਨ ਲਈ ਤਿਆਰ ਨਹੀਂ ਸੀ ਉਦੋਂ ਵੱਡੇ ਚਿਹਰੇ ਦੀ ਜ਼ਰੂਰਤ ਸੀ ਜਾਂ ਅੱਜ ਵੱਡੇ ਚਿਹਰੇ ਦੀ ਜ਼ਰੂਰਤ ਆ ਤੇ ਫਿਰ ਲਗਾਤਾਰ ਮੈਂ ਕੰਮ ਕਰਿਆ ਮੇਰੇ ਨਾਲ ਪਾਰਟੀ ਨੇ ਕਮਿਟਮੈਂਟ કરી ਕਿ ਤੁਹਾਨੂੰ ਇਹ ਜਿਮਨੀ ਚੋਂ ਲੜਾ ਰਹੇ ਹਾਂ ਤਾਂ ਕਿ ਆਉਣ ਵਾਲੀ 2024 ਦੀ ਲੋਕ ਸਭਾ ਇਲੈਕਸ਼ਨ ਵੀ ਤੁਸੀਂ ਲੜੋਗੇ ਅਸੀਂ ਦਿਨ ਰਾਤ ਮਿਹਨਤ ਕਰਕੇ ਜਿਹੜਾ ਕੰਮ ਕਰਿਆ ਤੇ ਹੁਣ ਮੇਰੀ ਟਿਕਟ ਫੇਰ ਕੱਟਦੀ ਕੋਈ ਗੱਲ ਨਹੀਂ ਪਰ ਜੋ ਵੀ ਪਾਰਟੀ ਦਾ ਫੈਸਲਾ ਮੈਂ ਉਹਦੇ ਅੱਗੇ ਆਉਦਾ ਸਿਰ ਝੁਕਾਉਣਾ ਇਹਦੇ ਨਾਲ ਨਾਲ ਵੀ ਮੈਂ ਧੰਨਵਾਦ ਕਰਦਾ ਸਾਡੀਆਂ ਕਿਉਂਕਿ ਅੱਜ ਕੱਲ ਜਿਹੜਾ ਦੌਰ ਚੱਲ ਰਿਹਾ ਇਸ ਸਮੇਂ ਵੀ ਕੋਈ ਇੱਧਰ ਆ ਰਿਹਾ ਕੋਈ ਉੱਧਰ ਆ ਰਿਹਾ ਆਪਣੇ ਪਰਸਨਲ ਲਾਲਚਾਂ ਕਰਕੇ ਪਰ ਮੈਂ ਉਹ ਲਾਲਚੀ ਬੰਦਾ ਨਹੀਂ ਹੈਗਾ ਮੇਰੇ ਕਿਰਦਾਰ ਚ ਨਹੀਂ ਯੂਨੀਵਰਸਿਟੀ ਵਾਲੇ ਲੀਡਰਾਂ ਮੇਰੇ ਮਾਪਿਓ ਨੇ ਜੋ ਮੈਨੂੰ ਸਿਖਾਇਆ ਮੈਂ ਉਹਨਾਂ ਦੇ ਉੱਤੇ ਚੱਲਣ ਆਲਾ ਮੈਂ ਕੋਈ ਐ ਪਾਰਟੀ ਛੱਟਣਾ ਲਾਣੀ ਕਿਉਂਕਿ ਅਜ ਦੇ ਸਮੇਂ 'ਚ ਹਰੇਕ ਬੰਦਾ ਸੋਚਦਾ ਵੀ ਅਸੀਂ ਇੱਧਰ ਨਹੀਂ ਮਿਲਦੀ ਤਾਂ ਇੱਧਰ ਚਲੇ ਜਾਓ ਆਪ ਪਿੱਛੇ ਰੀਸੈਂਟਲੀ ਬਹੁਤ ਸਾਰੀਆਂ ਉਦਾਹਰਨਾਂ ਆਪਣੇ ਸਾਹਮਣੇ ਹੀ ਨੇ ਠੀਕ ਹੈ ਨਾ ਪਰ ਇਹਦੇ ਨਾਲ ਨਾਲ ਮੈਂ ਬਾਕੀ ਪਾਰਟੀਆਂ ਦੇ ਸਤਕਾਰਯੋਗ ਭਰਾਵਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਇੰਨਾ ਕਾਬਿਲ ਸਮਝਿਆ ਤੁਸੀਂ ਸਾਰਿਆਂ ਨੇ ਕਿਹਾ ਕਿ ਸਾਡੀ ਪਾਰਟੀ ਦੇ ਵਿੱਚ ਤੇਰੀ ਲੋੜ ਆ ਤੂੰ ਇੱਧਰ ਆ ਪਰ ਮੈਂ ਆਪਦੇ ਵੀ ਮਾਫ ਕਰਿਓ ਮੈਂ ਆਪਦੇ ਊਸੂਲਾਾਂ ਦੇ ਖਿਲਾਫ ਨਹੀਂ ਚੱਲ ਸਕਿਆ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਇਸ ਦੇ ਕਾਬਿਲ ਸਮਝਿਆ ਤੇ ਨਾਲ ਹੀ ਜਿਹੜੇ ਲਗਾਤਾਰ ਪਰਸੋਂ ਰਾਤ ਤੋਂ ਮੇਰੇ ਘਰੇ ਮੇਰੇ ਭੈਣ ਭਰਾ ਬੈਠੇ ਨੇ ਉਹਨਾਂ ਦਾ ਮੈਂ ਹੱਥ ਜੋੜ ਕੇ ਧੰਨਵਾਦ ਕਰਦਾ ਕਿ ਤੁਸੀਂ ਮੇਰੇ ਲਈ ਇੰਨਾ ਪਿਆਰ ਦਿਖਾਇਆ ਕਈ ਬੰਦੇ ਨਹੀਂ ਆ ਸਕੇ ਉਹਨਾਂ ਨੇ ਫੋਨ ਰਾਹੀਂ ਗੱਲ ਕਰੀ ਜਾਂ ਮੀਡੀਆ ਰਾਹੀਂ ਗੱਲ ਕਰੀ ਇਹਦੇ ਨਾਲ ਨਾਲ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹਣਾ ਕੀ ਹਜੇ ਤੱਕ ਮੇਰੀ ਸੁਪਾਲ ਸਿੰਘ ਖੇਰ ਨਾਲ ਕੋਈ ਵਾਰਤਾਲਾਪ ਨਹੀਂ ਹੋਈ ਜਦੋਂ ਦੀ ਟਿਕਟ ਮਿਲੀ ਤੇ ਨਾ ਹੀ ਮੇਰੀ ਹਾਈ ਕਮਾਂਡ ਨਾਲ ਕੋਈ ਵਾਰਤਾਲਾਪ ਹੋਈ ਤੇ ਮੈਂ ਉਹਨਾਂ ਚੋਂ ਨਹੀਂ ਵੀ ਮੈਂ ਕੋਈ ਕਮਿਟਮੈਂਟ ਕਰਨੀ ਆ ਜਾਂ ਮੈਂ ਇੱਧਰ ਭਜਣਾ ਜਾਏ ਮੈਂ ਇੱਧਰ ਭਜਣਾ ਅਸੀਂ ਤਾਂ ਪਾਰਟੀ ਦੇ ਇੱਕ ਵਫਾਦਾਰ ਬੰਦੇ ਆ ਇੱਕ ਵਰਕਰ ਪਰ ਮੈਂ ਇਹਦੇ ਨਾਲ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ ਕਿ ਜਦੋਂ ਪਾਰਟੀਆਂ ਜਿਹੇ ਫੈਸਲੇ ਲੈਂਦੀਆਂ ਨੇ ਨਾ ਧੋਖੇ 'ਚ ਨਹੀਂ ਰੱਖਣਾ ਚਾਹੀਦਾ ਇਨਸਾਨ ਨੂੰ ਧੋਖੇ 'ਚ ਜਦੋਂ ਤੁਸੀਂ ਰੱਖਦੇ ਹੋ ਇੱਕ ਲੀਡਰ ਨਹੀਂ ਹੁੰਦਾ ਉਹਦੇ ਮਗਰ ਉਹਦਾ ਟੱਬਰ ਹੁੰਦਾ ਉਹਦੇ ਮਗਰ ਹਜ਼ਾਰਾਂ ਉਹਦੇ ਸਮਰਥਕ ਹੁੰਦੇ ਨੇ ਜਿਹੜੇ इमोਸ਼ਨਲੀ ਤੌਰ ਤੇ ਟੁੱਟ ਜਾਂਦੇ ਨੇ ਜਿਹੜੇ ਫਾਈਨੈਂਸ਼ੀਅਲੀ ਤੌਰ ਤੇ ਟੁੱਟ ਜਾਂਦੇ ਨੇ ਜਿਨ੍ਹਾਂ ਦਾ ਜਜ਼ਬਾ ਮਰ ਜਾਂਦਾ ਸੋ ਮੇਰੀ ਬੇਨਤੀ ਆ ਸਾਡੀ ਹਾਈ ਕਮਾਂਡ ਨੂੰ ਸਾਰੀਆਂ ਪਾਰਟੀਆਂ ਦੀ ਹਾਈ ਕਮਾਂਡ ਨੂੰ ਵੀਰ ਕਲੈਰਟੀ ਨਾਲ ਚੱਲੋ ਕਿਸੇ ਦੇ ਧੀ ਪੁੱਤ ਦਾ ਮਜ਼ਾਕ ਨਾ ਬਣਾਓ ਧੋਖਾ ਨਾ ਕਰੋ ਖੈਰਾ ਸਾਹਿਬ ਨੂੰ ਹਜੇ ਤੱਕ ਮੈਂ ਮਿਲਿਆ ਨਹੀਂ ਨਾ ਮੈਂ ਪਾਰਟੀ ਹਾਈ ਕਮਾਂਡ ਨਾਲ ਗੱਲਬਾਤ કરી ਪਰ ਮੈਂ ਉਹ ਚੀਜ਼ ਨਹੀਂ ਕਰਨੀ ਚਾਹੁੰਦਾ ਸੀ ਜਿਹੜੀ ਸਾਡੇ ਕਈ ਲੀਡਰਾਂ ਨੇ ਮੇਰੇ ਨਾਲ ਉਦੋਂ કરી ਜਦੋਂ ਮੈਂ ਇਹ ਪਿਛਲੀ ਲੋਕ ਸਭਾ ਇਲੈਕਸ਼ਨ ਲੜ ਰਿਹਾ ਸੀ ਕਿਉਂਕਿ ਮੈਨੂੰ ਪਤਾ ਜਦੋਂ ਕੋਈ ਉਮੀਦਵਾਰ ਲੜਦਾ ਹੁੰਦਾ ਤਾਂ ਉਹ ਨੂੰ ਜਿੰਨਾ ਮਰਜ਼ੀ ਝੁਕਾ ਲਓ ਸਿੱਧਾ ਕਰ ਲਓ ਇਹ ਸਾਡੇ ਲੀਡਰਾਂ ਨੇ ਮਾੜੀਆਂ ਪਰਤਾਂ ਪਾਈਆਂ ਹੋਈਆਂ ਨੇ ਸੋ ਖੈਰਾ ਸਾਹਿਬ ਮੈਂ ਇੱਕ ਪਹਿਲਾਂ ਆਮ ਆਦਮੀਆ ਲੈਣ ਨੂੰ ਵੀ ਇੱਕ ਸਲਾਹ ਦਿੱਤੀ ਸੀ ਕਿ ਹਰੇਕ ਹਲਕੇ 10-15 ਬੰਦੇ ਹੁੰਦੇ ਨੇ ਬੱਚਿਓ ਸਾਡੇ ਜ਼ਿਲ੍ਹੇ 'ਚ ਵੀ 2-4 ਜਹੇ ਬੰਦੇ ਨੇ ਜਿੰਨਾਂ ਤੋਂ ਬਚ ਜਿਓ ਇਹ ਛੋਟੇ ਭਰਾ ਦੀ ਇੱਕ ਜਿਹੜੀ ਬੇਨਤੀ ਆ ਇਹਨੂੰ ਤੁਸੀਂ ਸਵੀਕਾਰ ਕਰਿਓ ਮੇਰੀ ਇਲੈਕਸ਼ਨ ਸਮੇਂ ਅਜਿਹਿਆਂ ਬਹੁਤ ਸਾਰੀਆਂ ਗੱਲਾਂ ਹੋਈਆਂ ਜੋ ਬਹੁਤ ਸਾਰੀਆਂ ਚੀਜ਼ਾਂ ਹੋਈਆਂ ਜਿਨ੍ਹਾਂ ਤੋਂ ਮੈਂ ਤੁਹਾਨੂੰ ਅਵੇਅਰ ਕਰਦਾ ਮੇਰਾ ਕੈਰੀਅਰ ਹੀ ਸ਼ਾਇਦ ਮੇਰਾ ਸ਼ਾਇਦ ਵੱਡਾ ਲੀਡਰ ਹੋਂਦਾ ਜਿਹਦੇ ਬਾਪ ਦਾਦੇ ਮੰਤਰੀ ਹੋਣ ਜਾਂ ਤਾਂ ਜਮ ਉਹਨਾਂ ਦਾ ਵੱਡਾ ਹੋਵੇ ਮੈਂ ਤਾਂ ਇੱਕ ਸੁਧਾਰਨ ਜੀ ਪਰਿਵਾਰ ਨਾਲ ਸੰਬੰਧਿਤ ਸੀ ਸ਼ੁਰੂ ਤੋਂ ਸੰਘਰਸ਼ ਹੀ ਕਰੇ ਨੇ ਲੜਾਈਆਂ ਹੀ ਲੜਿਆ ਨੇ ਜੇ ਮੈਂ ਐਮਐਲਏ ਵੀ ਬਣਿਆ ਤਾਂ ਉਹਦੇ 'ਚ ਵੀ ਮੈਂ ਲੋਕਾਂ ਲਈ ਟੋਲ ਪਲਾਜ਼ੇ ਲਈ ਨਿਰੰਤਰ ਲੜਦਾ ਰਿਹਾ ਜਿਹਦੇ ਇਨਾਮ 'ਚ ਮੈਨੂੰ ਕਈ ਪਰਚੇ ਵੀ ਮਿਲੇ ਤੇ 2019 ਦੀ ਉਦੋਂ ਲੋਕ ਸਭਾ ਦੀ ਟਿਕਟ ਵੀ ਮੇਰੀ ਕੱਟੀ ਗਈ ਇਮਾਨਦਾਰੀ ਨਾਲ ਕੰਮ ਕਰਨ ਦੀ ਵੀ ਇੱਕ ਸਜ਼ਾ ਮਿਲਦੀ ਆ ਤੇ ਫਿਰ ਉਸ ਤੋਂ ਬਾਅਦ ਜਦੋਂ ਇਹ ਸਾਰਾ ਘਟਨਾਕ੍ਰਮ ਹੋਇਆ ਮੈਂ ਇਲੈਕਸ਼ਨ ਮੇਰੇ ਸਾਹਮਣੇ ਮੁੱਖ ਮੰਤਰੀ ਸਾਹਿਬ ਆ ਗਏ ਉਦੋਂ ਵੀ ਮੇਰੀ ਟਿਕਟ ਘਟ ਦੇਣੀ ਸੀ ਇਹਨਾਂ ਨੇ 2022 ਚ ਮੈਂ ਗੱਲ ਕਰ ਰਿਹਾ ਇਹ ਪੁਕਤਾ ਦੀ ਗੱਲ ਕਰ ਰਿਹਾ ਮੈਂ ਤੁਹਾਡੇ ਨਾਲ ਕਿਉਂਕਿ ਜੇ ਉਰੇ ਮੁੱਖ ਮੰਤਰੀ ਸਾਹਿਬ ਨਾ ਆਉਂਦੇ ਜਦੋਂ ਉਹਨਾਂ ਨੇ ਦੇਖਿਆ ਵੀ ਮure ਮੁੱਖ ਮੰਤਰੀ ਸਾਹਿਬ ਆ ਗਏ ਤੇ ਫੇਰ ਕੌਣ ਲੜੂ ਫੇਰ ਤਾਂ ਗੋਲਡੀ ਲੜੂ ਤੇ ਮੈਨੂੰ ਲੜਾਇਆ ਤੇ ਆਪਾਂ ਲੜੇ ਜਿੰਨੇ ਜੋਗੇ ਹੈਗੇ ਸੀ ਜਿੰਨੀ ਹਿੰਮਤ ਹੈਗੀ ਸੀ ਜਿੰਨੀ ਝੋਲੀ 'ਚ ਦਾਣੇ ਸੀ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਕਿ ਮੈਨੂੰ ਲੜਾਇਆ ਪਰ ਮੈਂ ਇੱਕ ਗੱਲ ਦੱਸਣੀ ਚਾਹਣਾ ਕਿ ਮੈਂ ਲਗਾਤਾਰ ਪਹਿਲਾ 5 ਸਾਲ ਜਦੋਂ ਮੈਂ ਐਮਐਲਏ ਸੀ ਉਦੋਂ ਵੀ ਕੋਈ ਸੁੱਖ ਦਾ ਸਾਹ ਨਹੀਂ ਆਇਆ ਵੀ ਆਪਦੀ ਪਾਰਟੀ 'ਚ ਬਹੁਤ ਜਿਹੜਾ ਅਜਿਹੇਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਉਸ ਤੋਂ ਬਾਅਦ ਵੀ ਜਦੋਂ ਇਹ ਪਾਰਟੀ ਆ ਗਈ ਭਗਵੰਤ ਮਾਨ ਸਾਹਿਬ ਜੀ ਆ ਗਏ ਇਹਨਾਂ ਨੇ ਵੀ ਪਿਛਲੇ ਲਗਾਤਾਰ ਕੋਈ ਕਸਰ ਨਹੀਂ ਛੱਡੀ 1.5 ਸਾਲ ਤੋਂ ਐਂ ਜਦੋਂ ਆ ਲੋਕ ਸਭਾ ਦੀਆਂ ਟਿਕਟਾਂ ਦੀ ਵੰਡ ਹੋਣੀ ਸੀ ਨਾ ਉਹ ਤੋਂ ਪਹਿਲਾਂ ਤੁਸੀਂ ਨੇ ਦੇਖਿਆ ਹੋਣਾ ਹਰ ਰੋਜ਼ ਯਾਨੀ ਕਿ ਵਿਜੀਲੈਂਸ ਦਾ ਪ੍ਰੈਸ਼ਰ ਸੀ ਮੇਰੇ ਤੇ ਬਹੁਤ ਜ਼ਿਆਦਾ ਪਰ ਉਹਨਾਂ ਦਾ ਕਸੂਰ ਵੀ ਨਹੀਂ ਮੈਂ ਮੰਨਦਾ ਮੈਨੂੰ ਪੂਤਾ ਜਾਣਕਾਰੀ ਆ ਵੀ ਸਾਡੀ ਪਾਰਟੀ ਦਾ ਇੱਕ ਵੱਡਾ ਲੀਡਰ ਜਿਹੜਾ ਇਸ ਚੀਜ਼ ਦੇ ਵਿੱਚ ਮੈਨੂੰ ਤੰਗ ਪਰੇਸ਼ਾਨ ਕਰਨ ਦੇ ਵਿੱਚ ਇਨਵੋਲ ਵਾ ਕਿਉਂ ਇਨਵੋਲ ਵਾ ਕਿਉਂਕਿ ਆਮ ਘਰਾਂ ਦੇ ਮੁੰਡੇ ਆਮ ਬੰਦੇ ਖੜ ਕੇ ਇਹਨਾਂ ਲਈ ਚੈਲੰਜ ਬਣ ਗਏ ਅਸੀਂ ਤਾਂ ਹਰ ਰੋਜ਼ ਮੈਂ ਤੇ ਮੇਰਾ ਪਰਿਵਾਰ ਹਰ ਰੋਜ਼ ਜਿੱਥੇ ਮਰਜ਼ੀ ਕੋਈ ਭੋਗ ਹੋਵੇ ਦੁੱਖ ਸੁੱਖ ਹੋਵੇ ਅਸੀਂ ਤਾਂ ਕਦੇ ਕੋਈ ਛੱਡਦੇ ਨਹੀਂ ਇਹ ਲਿੱਧਰ ਚੰਡੀਗੜ੍ਹ ਆ ਜਾਂ ਬਾਹਰੂ ਰਹਿਣ ਵਾਲੇ ਬੰਦੇ ਨੇ ਇਹਨਾਂ ਨੂੰ ਸਾਡੇ ਵਰਗੇ ਕਿੱਥੇ ਡਾਈਜੈਸਟ ਹੁੰਦੇ ਨੇ ਤੇ ਅਸੀਂ ਇਹ ਚੀਜ਼ ਤੋਂ ਜਿਹੜਾ ਚਾਹੇ ਮੈਂ ਆਪਣੀ ਪਾਰਟੀ ਤੰਗ ਹੋਇਆ ਤੇ ਚਾਹੇ ਉਸ ਤੋਂ ਬਾਅਦ ਇਹ ਮੌਕਾ ਸੀਗਾ ਇਹਦੇ 'ਚ ਵੀ ਮੈਂ ਤੰਗ ਹੋਇਆ ਪਰ ਮੈਂ ਇੱਕ ਗੱਲ ਦੱਸਣੀ ਚਾਹਣਾ ਕਿ ਅਸੀਂ ਦਾ ਹੱਕਾਂ ਲਈ ਸੰਘਰਸ਼ ਕਰੇ ਹੀ ਆ ਅੱਗੇ ਵੀ ਕਰਦੇ ਰਵਾਂਗੇ ਜਿੰਨੇ ਮੇਰੇ ਭੈਣ ਭਰਾ ਨੇ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਾਂ ਦੱਬ ਕੇ ਸੁਖਪਾਲ ਸਿੰਘ ਖਹਿਰਾ ਸਾਹਿਬ ਦੀ ਸਪੋਰਟ ਕਰੋ ਤੇ ਦਬ ਕੇ ਉਹਨਾਂ ਨਾਲ ਚੱਲੋ ਮੇਰਾ ਵਾਦਾ ਕਿ ਮੈਂ ਸਾਥੀ ਬਣ ਕੇ ਖੈਰਾ ਸਾਹਿਬ ਦੀ ਜਿਹੜੀ ਇਹ ਇਲੈਕਸ਼ਨ ਕੈਂਪੇਨ ਆ ਇਹਦੇ 'ਚ ਰੋਲ ਨਭਾਵਾਂਗਾ ਪਿਆਰੂ ਖੈਰਾ ਸਾਹਿਬ ਮੈਨੂੰ ਪਤਾ ਲੱਗਿਆ ਵੀ ਤੁਸੀਂ ਕੱਲ ਨੂੰ ਤੇ ਪ੍ਰਧਾਨ ਜੀ ਅਮਰਿੰਦਰ ਸਿੰਘ ਰਾਜਾ ਵੜਿੰਗੀ ਤੇ ਬਾਕੀ ਹੋਰ ਲੀਡਰ ਸਾਹਿਬਾਨ ਤੁਸੀਂ ਆਉਣਾ ਚਾਹੁੰਦੇ ਹੋ ਤਾਂ ਮੈਂ ਤੁਹਾਡਾ ਸਵਾਗਤ ਕਰਦਾ ਪਰ ਮੈਂ ਇਹ ਗੱਲ ਜੇ ਉਹ ਤੋਂ ਬਾਅਦ ਕਰਦਾ ਤਾਂ ਮੈਨੂੰ ਲੱਗਦਾ ਵਧੀਆ ਨਹੀਂ ਸੀ ਲੱਗਣੀ ਅਗਲਾ 100 ਚੀਜ਼ਾਂ ਸੋਚਦਾ ਵੀ ਫਲਾਣੀ ਕਮਿਟਮੈਂਟ ਲੈ ਲਈ ਜੀ ਫਲਾਣੀ ਕਮਿਟਮੈਂਟ ਲੈ ਲਈ ਤਾਂ ਮੈਂ ਕਮਿਟਮੈਂਟ ਵਾਲਾ ਕਮਿਟਮੈਂਟ ਦਾ ਮੈਂ ਨਾ ਪਹਿਲਾਂ ਵੀ ਹੋਈ ਸੀ ਸੋ ਮੈਂ ਕਿਮਿਟਮੈਂਟ ਦੇ ਬਾਲਾ ਹੁਣ ਯਕੀਨ ਨਹੀਂ ਕਰਦਾ ਸੋ ਮੇਰੀ ਮੈਂ ਖੁੱਲੀਆਂ ਬਹਾ ਨਾਲ ਤੁਹਾਡਾ ਸਵਾਗਤ ਕਰਦਾ ਤੇ ਉਮੀਦ ਕਰਦਾ ਕਿ ਤੁਸੀਂ ਇਹ ਜਿਹੜੀ ਲੜਾਈ ਹੈ ਇਹਦੇ ਵਿੱਚ ਫਤਿਹ ਹਾਸਲ ਕਰੋ ਤੇ ਸਾਰੀਆਂ ਪਾਰਟੀਆਂ ਨੂੰ ਮੈਂ ਕਹਿਣਾ ਚਾਹਣਾ ਕਿ ਇੰਨਾ ਨੈਗੇਟਿਵ ਰਾਜਨੀਤੀ ਨਹੀਂ ਕਰਨੀ ਚਾਹੀਦੀ ਆਪਾਂ ਨੂੰ ਪੋਜ਼ਿਟਿਵ ਹੋਣਾ ਚਾਹੀਦਾ ਇੱਕਲੀ ਕੋਈ ਇਹ ਨਹੀਂ ਹੁੰਦਾ ਕਿ ਇਹ ਵੋਟਾਂ ਨੇ ਉਹਦੇ ਮੰਗਰ ਇੱਕ ਲੀਡਰ ਦੇ ਮੰਗਰ ਉਹਦਾ ਟੱਬਰ ਹੁੰਦਾ ਉਹਦੇ ਨਾਲ ਬੰਦੇ ਜੁੜੇ ਹੁੰਦੇ ਨੇ ਸੋ ਉਹੀ ਜੀ ਕੋਈ ਗੱਲ ਨਾ ਕਰਿਆ ਕਰੋ ਜੀ ਦੇ ਨਾਲ ਕਿਸੇ ਦੇ ਮੰਤੇ ਠੇਸ ਵਜੇ ਸੋ ਸਾਰਿਆਂ ਨੂੰ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਇੱਕ ਵਾਰ ਫੇਰ ਮੈਂ ਸਾਰੇ ਵਰਕਰਾਂ ਨੂੰ ਬੇਨਤੀ ਕਰਦਾ ਆਪਦੀ ਪਾਰਟੀ ਦੇ ਯੋਧਿਆਂ ਨੂੰ ਮੈਂ ਬੇਨਤੀ ਕਰਦਾ ਕਿ ਹਮਾ ਹਮਾ ਕੇ ਜਿਹੜਾ ਇਸ ਛੋਣ ਪੜ ਚ ਕੁਦਜੋ ਆਪਾਂ ਸਾਰੇ ਤਕੜੇ ਹੋ ਕੇ ਜਿਹੜੀ ਇਹ ਲੜਾਈ ਲੜੀਏ